ਜਿਹੜੀ ਉਹ ਪਹਾੜੀ ਹੈ ਨਾ।
ਸਤਿ ਸ੍ਰੀ ਅਕਾਲ ਜੀ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲੇ ਹਾਂ ਸ਼੍ਰੀਨਗਰ ਤੋਂ Sonmarg ਵੱਲ ਨੂੰ। ਸ਼੍ਰੀਨਗਰ ਦੇ ਨੇੜੇ ਤੇੜੇ ਜਿਹੜੀਆਂ ਤਿੰਨ ਚਾਰ ਸਪੌਟ ਹੈਗੇ ਆ, ਜੇ ਬੰਦਿਆਂ ਕੋਲ ਛੁੱਟੀਆਂ ਦੇ ਵਿੱਚ ਟਾਈਮ ਹੈਗਾ ਤਾਂ ਉਹ ਪਹਿਲਗਾਮ, ਗੁਲਮਾਰਗ ਅਤੇ Sonmarg ਜ਼ਰੂਰ ਜਾ ਕੇ ਆਉਂਦਾ। ਜੇ ਆਪਾਂ ਲੇਹ ਨੂੰ ਜਾਂਦੇ ਹਾਂ ਤਾਂ ਵੀ ਇਹ ਰਸਤੇ ਦੇ ਵਿੱਚ ਆਉਂਦਾ, ਅਤੇ ਜੇ ਬਾਲਟਾਲ ਨੂੰ ਜਾਂਦੇ ਹਾਂ, ਜਿੱਥੋਂ ਕਿ ਅਮਰਨਾਥ ਦੀ ਯਾਤਰਾ ਸ਼ੁਰੂ ਹੁੰਦੀ ਆ, ਇੱਕ ਇੱਧਰਲੇ ਪਾਸਿਓਂ ਹੁੰਦੀ ਆ, ਇੱਕ ਪਹਿਲਗਾਮ ਸਾਈਡ ਤੋਂ ਹੁੰਦੀ ਆ। ਦੋਨਾਂ ਪਾਸਿਓਂ ਜਾ ਸਕਦਾ ਬੰਦਾ। ਇੱਕ ਪਾਸਿਓਂ ਚੜ੍ਹਾਈ ਘੱਟ ਆ, ਸਮਾਂ ਘੱਟ ਅਤੇ ਸਮਾਂ ਜ਼ਿਆਦਾ ਲੱਗਦਾ। ਇੱਕ ਜਗ੍ਹਾ 'ਤੇ ਉੱਤੇ ਚੜ੍ਹਾਈ ਬਹੁਤ ਜ਼ਿਆਦਾ ਆ ਅਤੇ ਸਮਾਂ ਘੱਟ ਲੱਗਦਾ। ਅਤੇ ਮੇਰਾ ਦਿਖਾਉਣ ਦਾ ਮਤਲਬ ਆ ਕਿ Sonmarg ਨੂੰ ਪਹਿਲਾਂ ਕਾਫੀ ਸਫ਼ਰ ਕੱਢ ਕੇ ਜਾਣਾ ਪੈਂਦਾ ਹੁੰਦਾ ਸੀ, ਅਤੇ ਹੁਣ ਇੱਥੇ ਬਣ ਗਈ ਟਨਲ, ਜਿਹੜੀ ਕਹਿ ਲਓ ਵੀ ਇੱਕ ਅਚੰਭਾ ਹੀ ਆ। ਜਿਵੇਂ ਰੋਹਤਾਂਗ ਵਾਲੀ ਟਨਲ ਬਣੀ ਹੋਈ ਆ, ਅਟਲ ਟਨਲ ਬਣੀ ਹੋਈ ਆ, ਉਸੇ ਤਰੀਕੇ ਇੱਧਰਲੇ ਪਾਸੇ ਵੀ ਟਨਲ ਬਣਾਤੀ। ਅਤੇ ਜੇ ਸਾਰਾ ਸਾਲ ਬੰਦੇ ਨੇ ਲੇਹ ਨੂੰ ਜਾਣਾ ਤਾਂ ਇਹਨਾਂ ਰਸਤੇ ਇਹ ਰਸਤੇ ਖੁੱਲ੍ਹੇ ਰਹਿਣਗੇ ਅਤੇ ਬੰਦਾ ਸਫ਼ਰ ਕਰ ਸਕਦਾ। ਇਹ ਹਾਈਟੈਕ ਟਨਲ ਆ। ਟਨਲ ਦੇ ਵਿੱਚ ਥਾਂ ਥਾਂ ਦੇ ਉੱਤੇ ਐਗਜ਼ਿਟ ਰੱਖਿਆ ਹੋਇਆ, ਥਾਂ ਥਾਂ ਦੇ ਉੱਤੇ ਟੈਲੀਫੋਨ ਆ, ਥਾਂ ਥਾਂ ਦੇ ਉੱਤੇ ਕੈਮਰੇ ਆ। ਜਿੰਨਾ ਤੁਸੀਂ ਸਫ਼ਰ ਕੱਢਦੇ ਹੋ ਉਨਾ ਤੁਹਾਨੂੰ ਉੱਥੇ ਸਕਰੀਨ 'ਤੇ ਦਿਸ ਪੈਂਦਾ ਕਿ ਤੁਸੀਂ ਪੰਜ ਸੌ ਮੀਟਰ ਆ ਗਏ, ਚਾਰ ਸੌ ਆ ਗਏ, ਅਤੇ ਇਹੋ ਜਿਹੇ ਇੱਥੇ ਗੈਜਟ ਲਾਏ ਹੋਏ ਆ। ਅਤੇ ਜਿਉਂ ਹੀ ਆਪਾਂ ਇਸ ਟਨਲ 'ਚੋਂ ਬਾਹਰ ਨਿਕਲਣਾ ਤਾਂ ਬਾਹਰਲੀ ਦੁਨੀਆ ਹੀ ਅਲੱਗ ਹੋ ਜਾਣੀ ਆ ਪਿਛਲੇ ਪਹਾੜਾਂ ਨਾਲੋਂ। ਉਦੋਂ ਅਗਲੇ ਪਹਾੜ ਆ ਜਿਹੜੇ ਅਤੇ ਸਾਫ਼ ਸੁਥਰੇ, ਅਤੇ ਕਹਿ ਲਓ ਵੀ ਇੱਕ ਜੰਨਤ ਦਾ ਨਜ਼ਾਰਾ ਅੱਗੇ ਸ਼ੁਰੂ ਹੋ ਜਾਂਦਾ। ਅਤੇ ਅੱਜ ਆਪਾਂ ਰਾਤ ਰਵਾਂਗੇ ਇੱਥੇ Sonmarg, ਅਤੇ ਰਾਤ ਵਾਸਤੇ ਆਪਣਾ ਹੋਟਲ ਬੁੱਕ ਆ, ਸਿੱਧਾ ਆਪਾਂ ਹੋਟਲ ਰੁਕਾਂਗੇ। ਅਤੇ ਹੋਟਲ ਜਿਹੜਾ ਹੈਗਾ, ਹੋਟਲ ਦਾ ਜਿਹੜਾ ਰੈਂਟ ਹੈਗਾ ਉਹ ਹੈਗਾ ਚਾਰ ਕੁ ਹਜ਼ਾਰ ਰੁਪਈਆ, ਅਤੇ ਉੱਥੇ ਰੁਕਾਂਗੇ। ਰੁਕ ਕੇ, ਕਿਉਂਕਿ ਇੱਥੇ ਆਫ ਸੀਜ਼ਨ ਸੀ, ਜ਼ਿਆਦਾ ਲੋਕ ਆਏ ਨਹੀਂ ਹੋਏ ਸੀ, ਨਹੀਂ ਤਾਂ ਸਲਮਾਨ ਖਾਨ ਹੁਣੀ ਵੀ ਇਹਨਾਂ ਹੋਟਲਾਂ ਦੇ ਵਿੱਚ ਹੀ ਰਹਿ ਕੇ ਗਏ ਆ, ਜਦੋਂ ਸਲਮਾਨ ਖਾਨ ਨੇ ਭਾਈਜਾਨ ਫਿਲਮ ਦੀ ਸ਼ੂਟਿੰਗ ਕੀਤੀ ਸੀ। ਇਹ ਇੱਥੇ ਦੇ ਪਹਾੜ ਆ ਅਤੇ ਲੈਫਟ ਸਾਈਡ ਦੇ ਉੱਤੇ ਆਪਣਾ ਹੋਟਲ ਆ। ਪਹਿਲਾਂ ਆਪਾਂ ਹੋਟਲ ਚੱਲਦੇ ਹਾਂ ਅਤੇ ਉਸ ਤੋਂ ਬਾਅਦ ਤੁਹਾਨੂੰ ਇਹ ਹੋਟਲ ਦਾ ਵੀ ਦਿਖਾਵਾਂ ਅਤੇ ਬਾਹਰਲਾ ਦ੍ਰਿਸ਼ ਕੀ ਆ। ਅਸਲੀ ਮੁੱਲ ਜਿਹੜਾ ਹੁੰਦਾ ਨਾ, ਜੇ ਮੰਨ ਲਓ ਕਿ ਤੁਹਾਡੇ ਗਾਰਡਨ ਦੇ ਵਿੱਚੋਂ ਬਾਹਰ ਤੁਹਾਨੂੰ ਪਹਾੜ ਦਿਸਦੇ ਹੋਣ, ਬਰਫ਼ ਦਿਸਦੀ ਹੋਵੇ, ਠੰਡੀ ਹਵਾ ਹੋਵੇ, ਉਹਦਾ ਮੁੱਲ ਕੋਈ ਹੋਰ ਆ। ਜੇ ਤੁਹਾਡੇ ਗਾਰਡਨ ਦੇ ਵਿੱਚ ਕੁਝ ਵੀ ਨਹੀਂ ਦੀਂਹਦਾ ਤਾਂ ਉਹਦਾ ਮੁੱਲ ਹੋਰ ਆ। ਅਸਲ ਵਿੱਚ ਇਹ ਲੋਕੈਲਿਟੀ ਦਾ ਹੀ ਮੁੱਲ ਆ। ਜੇ ਇੱਦਾਂ ਦੇ ਹੋਟਲ ਆਪਾਂ ਬਾਹਰ ਅੰਦਰ ਲਈਏ, ਕਿਸੇ ਭੀੜ ਵਾਲੀ ਜਗ੍ਹਾ 'ਤੇ ਲਈਏ, ਤਾਂ ਆਪਾਂ ਨੂੰ ਕਿਤੇ ਸਸਤਾ ਮਿਲ ਸਕਦਾ। ਅਤੇ ਇੱਥੇ ਲਾਈ ਆਪਾਂ ਪਾਰਕਿੰਗ ਕਾਰ ਅਤੇ ਇਹਦੇ ਨਾਲ ਹੀ ਅੱਗੇ ਅਗਲੀ ਦੁਨੀਆ ਜਿਹੜੀ ਆ ਉਹ ਟੈਂਟਾਂ ਦੀ ਦੁਨੀਆ, ਜਿੱਥੇ ਕਹਿ ਲਓ ਵੀ ਸੌਆਂ ਦੀ ਤਾਦਾਦ ਦੇ ਵਿੱਚ tent ਲੱਗੇ ਹੋਏ ਆ। ਇਹ ਹੋਟਲ ਲਿਆ ਅਸੀਂ ਅਤੇ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਅੰਦਰੋਂ ਕਿੱਦਾਂ ਦਾ। ਅਤੇ ਇਹਦੇ ਨਾਲ ਦੇ ਹੀ ਸਾਰੇ ਹੋਟਲ ਇੱਥੇ ਬਣੇ ਹੋਏ ਆ ਅਤੇ ਇਹਨਾਂ ਦੇ ਵਿੱਚ ਹੀ ਐਕਟਰ ਜਦੋਂ ਕੋਈ ਸ਼ੂਟਿੰਗ ਕਰਨ ਆਉਂਦੇ ਆ ਤਾਂ ਇੱਥੇ ਹੀ ਰਹਿੰਦੇ ਆ। ਅਤੇ ਇਹ ਸਾਨੂੰ ਕਮਰਾ ਦਿਖਾਉਣ ਲੈ ਕੇ ਚੱਲੇ ਆ ਅਤੇ ਕਮਰੇ ਦੀ ਤਾਂ ਆਪਾਂ ਜ਼ਿਆਦਾ ਝਲਕੀ ਤੁਹਾਨੂੰ ਦਿਖਾਉਂਦੇ ਨਹੀਂ ਹੈਗੇ। ਅਤੇ ਆਪਾਂ ਜਿਹੜੀ ਵੀਡੀਓ ਦਾ ਮੰਤਵ ਰੱਖਿਆ ਹੋਇਆ ਕਿ ਟੈਂਟਾਂ ਵਾਲੀ ਦੁਨੀਆ 'ਚ ਚੱਲੀਏ, ਅਤੇ ਆਪਾਂ ਹੁਣ ਟੈਂਟਾਂ ਵਾਲੀ ਦੁਨੀਆ 'ਚ ਚੱਲਦੇ ਹਾਂ। ਪਰ ਅੱਜ ਦੀ ਰਾਤ ਅਸੀਂ ਇੱਥੇ ਰਵਾਂਗੇ। ਅਤੇ ਇੱਥੇ ਆਹ ਜਿਹੜੇ ਘੋੜੇ ਆ ਇੱਦਾਂ ਤੁਹਾਨੂੰ ਦਿਸ ਪੈਂਦੇ ਆ, ਇਹ ਜਾਣੀ ਕਿ ਇੱਕ ਸੀਨਰੀ ਵਾਲਾ ਹੀ ਸੀਨ ਲੱਗਦਾ, ਜਿਵੇਂ ਪੁਰਾਣੀਆਂ ਸੀਨਰੀਆਂ ਬਣਦੀਆਂ ਹੁੰਦੀਆਂ ਸੀਗੀਆਂ। ਇੱਥੇ ਆਪਣਾ ਰੂਮ ਹੈਗਾ, ਰੂਮ ਤੋਂ ਆਪਾਂ ਨੂੰ ਜਿੱਥੇ ਆਪਣੀ ਕਾਰ ਖੜ੍ਹਾਈ ਆ ਉਹ ਸਾਰਾ ਪੋਰਸ਼ਨ ਆਪਾਂ ਨੂੰ ਦਿਸਦਾ। ਇਹਦੇ ਨਾਲ ਦੇ ਹੀ ਮੈਚ ਕਰਦੇ ਇਹਦੇ ਲੈਫਟ ਸਾਈਡ ਦੇ ਉੱਤੇ ਹੋਟਲ ਨੇ ਅਤੇ ਇਹ ਕੁਝ ਮੋਟਰਸਾਈਕਲਾਂ 'ਤੇ ਮੁੰਡੇ ਆਏ ਹੋਏ ਆ ਅਤੇ ਇਹਦੇ ਨਾਲ ਹੀ ਬਰਫੀਲੇ ਪਹਾੜ ਆ। ਇਹਨਾਂ ਪਹਾੜਾਂ ਦੇ ਵਿੱਚ ਘੋੜਿਆਂ 'ਤੇ ਬੈਠ ਕੇ ਜਾਣਾ ਪੈਂਦਾ, ਪਰ ਹੁਣ ਉਮਰਾਂ ਵੀ ਠੀਕ ਹੀ ਆ ਅਤੇ ਇਸ ਕਰਕੇ ਉੱਧਰ ਜਾਣਾ ਨਹੀਂ, ਨਹੀਂ ਤਾਂ ਅਸੀਂ ਲੇਹ ਵੱਲ ਨੂੰ ਵੀ ਲੇਟ ਹੋ ਜਾਂਗੇ। ਇਸ ਕਰਕੇ ਅੱਗੇ ਚੱਲੀਏ ਟੈਂਟਾਂ ਦੀ ਦੁਨੀਆ ਵੱਲ ਨੂੰ। ਇੱਥੋਂ ਜਿਉਂ ਹੀ ਆਪਾਂ ਹੋਟਲ 'ਚੋਂ ਨਿਕਲੇ, ਮਸਾਂ ਇੱਕ ਡੇਢ ਦੋ ਕਿਲੋਮੀਟਰ ਜਾ ਕੇ ਅਤੇ ਟੈਂਟਾਂ ਦੀ ਦੁਨੀਆ ਵਾ। ਆਪਾਂ ਟੈਂਟਾਂ ਵਾਲੀ ਦੁਨੀਆ ਦੇ ਵਿੱਚ ਜਾ ਕੇ ਅੰਦਰ ਬੈਠਾਂਗੇ ਵੀ ਅਤੇ ਉੱਥੇ ਦੇਖਦੇ ਹਾਂ ਕੁਛ ਬਣ ਗਿਆ ਤਾਂ ਆਪਾਂ ਬਣਾ ਕੇ ਕੁਛ ਖਾਵਾਂਗੇ ਵੀ। ਅਤੇ ਚਲੋ ਚੱਲੀਏ। ਇਹ ਇੱਥੇ ਕੋਈ ਫੌਜ ਦਾ ਹੈਲੀਕਾਪਟਰ ਜਾ ਰਿਹਾ ਸੀ। ਇਹ ਦੇਖੋ ਉਸੇ ਹੋਟਲ ਜਿਹੜੇ ਆਪਾਂ ਜਿਨ੍ਹਾਂ ਦੇ ਵਿੱਚ ਰਹੇ ਸੀ, ਉਹਨਾਂ ਹੋਟਲਾਂ ਦੀ ਲੇਨ ਹੀ ਆ ਇਹ ਪੂਰੀ। ਅਤੇ ਇਹਨਾਂ ਹੋਟਲਾਂ 'ਤੇ ਬਿਲਕੁਲ ਨਾਲ ਹੀ ਇੱਕ ਪੁਲ ਬਣਿਆ, ਜਿਹੜਾ ਲੇਹ ਵੱਲ ਨੂੰ ਨਵਾਂ ਪੁਲ ਬਣਿਆ, ਅਤੇ ਉਸ ਪੁਲ ਦੇ ਕਿਨਾਰੇ ਇਹ ਕੁਝ ਗੱਡੀਆਂ ਲੱਗੀਆਂ ਹੋਈਆਂ, tent ਲੱਗੇ ਹੋਏ ਆ ਅਤੇ ਇਹਦੇ ਇੱਥੇ ਲੋਕ ਇੰਜੋਏ ਕਰ ਰਹੇ ਆ ਅਤੇ ਦੋ ਦੋ ਤਿੰਨ ਤਿੰਨ ਰਾਤਾਂ ਲੋਕ ਇੱਥੇ ਰਹਿੰਦੇ ਆ। ਇੱਥੇ ਵਾਸ਼ਰੂਮ ਵੀ ਬਣੇ ਹੋਏ ਆ, ਇੱਥੇ ਸਭ ਕੁਝ ਬਣਿਆ ਹੋਇਆ। ਜੇ ਕਿਸੇ ਬੰਦੇ ਨੇ tent ਲਾਉਣਾ ਹੋਵੇ ਤਾਂ ਇਸ ਜਗ੍ਹਾ tent ਲਾਓ, ਨਾਲ ਹੀ ਦਰਿਆ ਵਗਦਾ, ਇੱਧਰਲੇ ਪਾਸੇ tent ਆ, ਲੋਕ ਬੱਚੇ ਇੱਥੇ ਕ੍ਰਿਕਟ ਵੀ ਖੇਡਦੇ ਆ, ਵਿੱਚ ਹੀ ਘੋੜੇ ਚਲਾਈ ਜਾਂਦੇ ਆ। ਚੱਲ ਆਪਾਂ ਇਹਦੇ ਵਿੱਚ ਆਪਾਂ ਦੇਖ ਕੇ ਆਈਏ।
ਹਾਂਜੀ, ਆ ਜਿਨ੍ਹਾਂ ਨੇ tent ਲਾਏ ਹੋਏ ਆ, ਇਹ ਤਕਰੀਬਨ ਆ ਬੱਚਾ ਸੀਗੇ ਖੇਡਦੇ, ਵਿਚਾਰੇ ਰੁਕ ਗਏ, ਕ੍ਰਿਕਟ ਖੇਡਦੇ ਸੀ। ਜਿਨ੍ਹਾਂ ਨੇ tent ਲਾਏ ਆ, ਇਹ ਜ਼ਿਆਦਾਤਰ kashmir ਦੇ ਹੀ ਟੂਰਿਸਟ ਆ। kashmir ਬਹੁਤ ਵੱਡਾ ਏਰੀਆ, kashmir 'ਚੋਂ ਜੰਮੂ ਤੋਂ ਆ ਗਏ ਲੋਕ ਜਾਂ ਕਿਸੇ ਹੋਰ ਪਾਸਿਓਂ ਆ ਗਏ ਜਾਂ ਬਾਰਾਮੂਲਾ ਤੋਂ ਆ ਗਏ ਜਾਂ ਕਿਤੋਂ ਆ ਗਏ। ਇਹ ਜ਼ਿਆਦਾਤਰ ਲੋਕ ਹੈਗੇ ਆ ਜਿਹੜੇ ਇਹ kashmir ਦੇ ਹੀ ਲੋਕ ਆ, ਸਾਫ਼ ਸੁਥਰੇ ਬਹੁਤ ਵਧੀਆ ਲੋਕ ਨੇ, ਸੁਭਾਅ ਚੰਗੇ ਆ। ਤਿੰਨ ਚਾਰ ਮੁੰਡੇ ਆ ਇੱਥੇ, ਤਿੰਨ ਚਾਰ tent ਇੱਦਾਂ ਦੇ ਵੀ ਆ ਜਿਹੜੇ ਹਰਿਆਣੇ ਵਾਲਿਆਂ ਨੇ ਵੀ ਲਾਏ ਹੋਏ ਆ। ਅਤੇ ਇੱਕ tent ਆ ਜਿਹੜਾ ਉਹ ਦੱਸਦੇ ਆ, ਕਹਿੰਦੇ ਵੀ ਇੱਥੇ ਪੰਜਾਬੀ ਪੰਜਾਬ ਦੇ ਸੀ, ਉਹ ਵੀ ਲੁਧਿਆਣੇ ਦੇ ਸੀ ਅਤੇ ਉਹ ਕਹਿੰਦੇ ਵੀ ਚਲੇ ਗਏ।
ਇਹਦੇ ਨਾਲ ਦਾ ਵਾ।
ਅਤੇ ਕੱਲ੍ਹ ਇੱਕ ਜਲੰਧਰ ਵਾਲਿਆਂ ਨੇ ਲਾਇਆ ਸੀ। ਇਸ ਤਰੀਕੇ ਆ ਇਹ ਜਗ੍ਹਾ ਬੜੀ ਸੇਫ ਆ ਅਤੇ ਇਹਦੇ ਆਲੇ ਦੁਆਲੇ ਤੁਹਾਨੂੰ ਦੱਸਿਆ ਵੀ ਵਾਸ਼ਰੂਮ ਵੀ ਬਣੇ ਹੋਏ ਆ। ਇੱਥੇ ਆਹ ਲੱਕੜਾਂ ਨੇ, ਲੱਕੜਾਂ ਖਰੀਦ ਲਿਆਉਂਦੇ ਆ ਜਾਂ ਤੋੜ ਲਿਆਉਂਦੇ ਆ ਕਿਤੋਂ, ਤਾਂ ਉਹਦੇ ਨਾਲ ਇੱਦਾਂ ਲੋਕ ਆਪਣੀਆਂ ਡਿਸ਼ਾਂ ਬਣਾ ਰਹੇ ਆ ਅਤੇ ਇੱਥੇ ਦੋ ਦੋ ਤਿੰਨ ਤਿੰਨ ਦਿਨ ਰਹਿ ਕੇ ਜਾਂਦੇ ਆ। ਇਹ ਵੀ ਇੱਕ ਅਲੱਗ ਦੁਨੀਆ ਅਤੇ ਕੋਲ ਪਾਣੀ ਦੀ ਆਵਾਜ਼ ਆਉਂਦੀ ਆ ਅਤੇ ਅਲੱਗ ਦੁਨੀਆ ਇਹ। ਜੇ ਕਿਸੇ ਨੇ ਇਹ Sonamarg ਨਹੀਂ ਦੇਖਿਆ ਤਾਂ ਇਹ ਵੀਡੀਓ ਜ਼ਰੂਰ ਦੇਖ ਲਵੇ।
camping place ਆ, ਲੋਕ ਆਏ ਆ ਇੱਥੇ, tent ਲਾਏ ਹੋਏ ਆ ਤੇ ਇਹਨਾਂ ਨੇ ਤਾਂ ਜਨਰੇਟਰ ਵੀ ਰੱਖਿਆ ਹੋਇਆ ਤੇ ਗੈਸ ਚੁੱਲ੍ਹੇ ਰੱਖੇ ਹੋਏ ਆ ਤੇ ਉਧਰੋਂ ਨਹਾ ਰਹੇ ਆ ਲੋਕ, ਘੁੰਮ ਰਹੇ ਨੇ, ਰਾਤ ਠਹਿਰਨਗੇ ਇੱਥੇ।
ਕਿੱਥੇ ਤੇ ਘੁਮਾ ਲਿਆ ਆ?
ਚਾਰ ਪੰਜ ਘੰਟੇ ਇੱਥੇ ਕੱਟਣ ਦੇ ਨਾਲ ਹੀ ਅਤੇ ਹੁਣ ਆਪਾਂ ਚੱਲੀਏ ਅੱਗੇ ਅਤੇ ਅੱਜ ਦੀ ਰਾਤ ਫੇਰ ਹੋਟਲ 'ਚ ਰਵਾਂਗੇ। ਸ਼ਾਮ ਦੇ ਵੱਜ ਗਏ ਪੰਜ ਅਤੇ ਹੁਣ ਚੱਲੀਏ ਹੋਟਲ 'ਚ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਜਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਹੌਸਲਾ ਅਫਜ਼ਾਈ ਜ਼ਰੂਰ ਦਿਓ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਦਿਓ। ਅਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਅੱਗੇ ਇਸੇ ਵੀਡੀਓ ਦੇ ਐਂਡ ਦੇ ਵਿੱਚ ਬਾਲਟਾਲ ਜਗ੍ਹਾ, ਆਓ ਸਾਹਮਣੇ ਬਾਲਟਾਲ ਜਗ੍ਹਾ, ਜਿੱਥੋਂ ਕਿ ਅਮਰਨਾਥ ਵੱਲ ਨੂੰ ਯਾਤਰਾ ਕੀਤੀ ਜਾਂਦੀ ਹੈ। ਇੱਧਰਲੇ ਪਾਸਿਓਂ ਇੱਕ ਡੇਢ ਦਿਨ 'ਚ ਪਹੁੰਚ ਜਾਂਦਾ, ਜੇ ਦੂਜੇ ਪਾਸੇ ਦੀ ਆਈਏ ਤਾਂ ਕਈ ਦਿਨ ਲੱਗ ਜਾਂਦੇ ਆ। ਦਿਓ ਜੀ ਫਿਰ ਇਜਾਜ਼ਤ, ਮਿਲਦੇ ਹਾਂ ਛੇਤੀ ਨਵੇਂ ਵਲੌਗ 'ਚ। ਧੰਨਵਾਦ।